ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਰਿਸ਼ਤੇ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ 7 ਨਵੇਂ ਰਿਸ਼ਤੇ ਲੈ ਕੇ ਆਏ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਕਰੋ ਜੀ ਸਬਸਕ੍ਰਾਈਬ, ਨਾਲ ਲੱਗਦੇ ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਜੋ ਕਿ ਸਾਡੀਆਂ ਆਉਣ ਵਾਲੀਆਂ ਨਵੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ ਬਾਇਓਡਾਟਾ ਭੇਜ ਕੇ ਆਪਣੀ ਐਡ ਲਗਵਾ ਸਕਦੇ ਹੋ ਜੀ। ਸਾਡਾ ਕੰਮ ਸਿਰਫ ਐਡ ਲਗਾਉਣ ਦਾ ਹੁੰਦਾ ਹੈ ਜੀ। ਅਗਰ ਤੁਹਾਨੂੰ ਸਾਡੀਆਂ ਵੀਡੀਓ ਦੇ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਤੁਸੀਂ ਦਿੱਤੇ ਗਏ ਫੈਮਿਲੀ ਦੇ ਨੰਬਰ ਤੇ ਤੁਸੀਂ ਸਿੱਧੀ ਆਪਣੀ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ। ਤੇ ਇੱਕ ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਤੁਸੀਂ ਜਾਂਚ ਪੜਤਾਲ ਕਰਿਆ ਕਰੋ ਜੀ, ਪਹਿਲਾਂ ਜਾਂਚ ਪੜਤਾਲ ਕਰਕੇ ਫਿਰ ਰਿਸ਼ਤਾ ਕਰਿਆ ਕਰੋ। ਹਾਂਜੀ, ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਅੰਮ੍ਰਿਤਸਰ, ਉਮਰ 27 ਸਾਲ, ਕਾਸਟ ਮਹਿਰੇ, ਕੱਦ 6 ਫੁੱਟ 6 ਫੁੱਟ 3 ਇੰਚ, ਪੜ੍ਹਾਈ 8 ਪਾਸ, ਕੰਮ ਮੁੰਡੇ ਦਾ ਆਪਣਾ ਆਟੋ ਏ ਤੇ ਆਟੋ ਚਲਾਉਣ ਦਾ ਕੰਮ ਕਰਦਾ ਏ। ਮੰਗ ਏ ਜੀ ਪਰਿਵਾਰ ਦੀ ਕੁੜੀ ਸੋਹਣੀ ਸੁਨੱਖੀ ਹੋਵੇ, ਭਾਵੇਂ ਗਰੀਬ ਪਰਿਵਾਰ ਤੋਂ ਹੋਵੇ ਪਰ ਘਰ ਸੰਭਾਲਣ ਵਾਲੀ ਹੋਵੇ। ਹੋਰ ਕੋਈ ਮੰਗ ਨਹੀਂ ਜੀ ਪਰਿਵਾਰ ਦੀ। ਤੇ ਨੰਬਰ ਦਿੱਤਾ ਗਿਆ, ਨੋਟ ਕਰੋ, 85588 76621। ਇਸ ਨੰਬਰ ਤੇ ਡਾਇਰੈਕਟ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਕਰੋ ਜੀ ਨੋਟ। ਨਾਮ ਮਨਜਿੰਦਰ ਸਿੰਘ, ਪਤਾ ਬਠਿੰਡਾ, ਕਾਸਟ ਅਰੋੜਾ ਸਿੱਖ, ਉਮਰ 29 ਸਾਲ, ਪੜ੍ਹਾਈ 8 ਪਾਸ, ਭੈਣ ਇੱਕ ਏ ਜੀ ਮੈਰਿਡ ਏ, ਭਰਾ ਵੀ ਇੱਕ ਏ ਮੈਰਿਡ ਏ। ਕੰਮ 4 ਕਨਾਲਾਂ ਜ਼ਮੀਨ ਏ ਜੀ, ਇੱਕ ਕਰਿਆਨੇ ਦੀ ਦੁਕਾਨ ਏ। ਆਮਦਨ 30 ਤੋਂ 35 ਹਜ਼ਾਰ ਪ੍ਰਤੀ ਮਹੀਨਾ ਏ। ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਨੋਟ ਕਰੋ, 88376 31060। ਪਰਿਵਾਰ ਦੇ ਨਾਲ ਸਿੱਧੀ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਕਰੋ ਜੀ ਨੋਟ। ਨਾਮ ਸੁਨੀਲ ਕੁਮਾਰ, ਪਤਾ ਅੰਮ੍ਰਿਤਸਰ, ਗੋਤ ਕਬੀਰ ਪੰਥੀ ਭਗਤ, ਉਮਰ 12/2/1993, ਪੜ੍ਹਾਈ 10 ਪਾਸ, ਫੈਮਿਲੀ ਪਿਤਾ ਸੰਤੋਖ ਕੁਮਾਰ ਪੰਜਾਬ ਪੁਲਿਸ ਅੰਮ੍ਰਿਤਸਰ ਤੋਂ ਸਬ ਇੰਸਪੈਕਟਰ ਰਿਟਾਇਰ ਨੇ। ਮਾਤਾ ਘਰੇਲੂ ਕੰਮ ਕਰਦੇ ਨੇ ਜੀ। ਭਰਾ ਇੱਕ ਹੀ ਪੁਰਤਗਾਲ ਵਿੱਚ ਏ ਤੇ ਭੈਣ ਇੱਕ ਹੀ ਮੈਰਿਡ ਨੇ, ਡਾਕਟਰ ਨੇ ਸਰਕਾਰੀ ਹਸਪਤਾਲ ਅੰਮ੍ਰਿਤਸਰ ਦੇ ਵਿੱਚ। ਕੰਮ ਏ ਜੀ ਮੁੰਡਾ 6 ਮਹੀਨੇ ਤੋਂ ਪੁਰਤਗਾਲ ਵਿੱਚ ਏ। ਪੁਰਤਗਾਲ ਵਿੱਚ ਵਧੀਆ ਕੰਮਕਾਰ ਕਰਦੇ ਨੇ ਜੀ ਤੇ ਤਨਖਾਹ 1 ਲੱਖ ਰੁਪਏ ਮਹੀਨਾ। ਤੇ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਨੋਟ ਕਰੋ, 94174 34913। ਇਸ ਨੰਬਰ ਤੇ ਡਾਇਰੈਕਟ ਪਰਿਵਾਰ ਦੇ ਨਾਲ ਗੱਲਬਾਤ ਕਰਕੇ ਵਧੇਰੇ ਜਾਣਕਾਰੀ ਵੀ ਲੈ ਸਕਦੇ ਹੋ ਜੀ।
ਹਾਂਜੀ, ਅਗਲਾ ਰਿਸ਼ਤਾ ਕਰੋ ਜੀ ਨੋਟ। ਨਾਮ ਸਿੰਘ, ਪਤਾ ਮਾਨਸਾ, ਕਾਸਟ ਜੱਟ ਸਿੱਖ, ਗੋਤ ਸਿੱਧੂ, ਉਮਰ 6/11/1994, ਕੱਦ 6 ਫੁੱਟ ਏ ਜੀ, ਪੜ੍ਹਾਈ ਪਲੱਸ 2 ਪਾਸ, ਗ੍ਰੈਜੂਏਸ਼ਨ, ITI, diploma. ਭੈਣਾਂ ਦੋ ਨੇ ਜੀ, ਮੈਰਿਡ ਨੇ। ਕੰਮ 6 ਕਿੱਲੇ ਜ਼ਮੀਨ ਏ, ਆਪਣਾ ਕਾਰੋਬਾਰ ਏ ਜੀ ਬਿਜ਼ਨਸ, ਕਮਾਈ 1.5 ਲੱਖ ਪ੍ਰਤੀ ਮਹੀਨਾ ਏ। ਮੰਗ ਏ ਜੀ ਪਰਿਵਾਰ ਦੀ, ਕੁੜੀ ਸੋਹਣੀ ਸੁਨੱਖੀ ਹੋਵੇ, ਵਧੀਆ ਪਰਿਵਾਰ ਤੋਂ ਹੋਵੇ, ਪੜ੍ਹੀ ਲਿਖੀ ਹੋਵੇ ਤੇ ਘਰ ਸੰਭਾਲਣ ਵਾਲੀ ਹੋਵੇ। ਆਈਲੈਟਸ ਤੇ NRI phone ਨਾ ਕਰਨ। ਨੰਬਰ ਨੋਟ ਕਰ ਸਕਦੇ ਹੋ ਜੀ, 78370 29607। ਇਸ ਨੰਬਰ ਤੇ ਡਾਇਰੈਕਟ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਕਰੋ ਜੀ ਨੋਟ। ਨਾਮ ਬਲਵਿੰਦਰ ਸਿੰਘ, ਪਤਾ ਲੁਧਿਆਣਾ, ਗੋਤ ਖੁਰਾਣਾ, ਪਿਤਾ ਅਵਤਾਰ ਸਿੰਘ, ਉਮਰ 9/9/1983, ਜਨਮ ਦਾ ਟਾਈਮ 12:45 PM, ਪੜ੍ਹਾਈ 10 ਪਾਸ, ਕੱਦ 5 ਫੁੱਟ 7 ਇੰਚ, ਭਰਾ ਇੱਕ ਏ ਜੀ, ਅਨਮੈਰਿਡ ਏ। ਕੰਮ ਏ ਰੈਡੀਮੇਡ ਗਾਰਮੈਂਟਸ ਸ਼ਾਪ ਏ, ਇਨਕਮ 50,000। ਮੰਗ ਏ ਜੀ ਕੁੜੀ ਪੜ੍ਹੀ ਲਿਖੀ ਹੋਵੇ, ਘਰੇਲੂ ਹੋਵੇ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਨੰਬਰ ਕਰ ਸਕਦੇ ਹੋ ਜੀ ਨੋਟ, 93562 82179। ਇਸ ਨੰਬਰ ਤੇ ਡਾਇਰੈਕਟ ਪਰਿਵਾਰ ਦੇ ਨਾਲ ਗੱਲਬਾਤ ਕਰੋ ਜੀ। ਹਾਂਜੀ, ਅਗਲਾ ਰਿਸ਼ਤਾ ਕਰੋ ਜੀ ਨੋਟ। ਨਾਮ ਅਰਸ਼ਪ੍ਰੀਤ ਸਿੰਘ, ਪਤਾ ਸਾਹਨੇਵਾਲ ਲੁਧਿਆਣਾ, ਕਾਸਟ ਕਸ਼ਯਪ ਰਾਜਪੂਤ, ਉਮਰ 25/9/1987, ਮਾਤਾ ਕਿਰਨਜੀਤ ਕੌਰ, ਪਿਤਾ ਐਕਸਪਾਇਰ ਨੇ। ਕੰਮ ਏ ਜੀ ਮੁੰਡਾ ਕੰਪਨੀ ਦੇ ਵਿੱਚ ਸੈਕਟਰੀ ਏ, ਵਧੀਆ ਕੋਠੀ ਪਾਈ ਹੋਈ ਏ, ਮੁੰਡਾ ਤਲਾਕਸ਼ੁਦਾ ਏ। ਮੰਗ ਏ ਪਰਿਵਾਰ ਦੀ, ਘਰ ਸੰਭਾਲਣ ਵਾਲੀ ਕੁੜੀ ਚਾਹੀਦੀ ਏ ਜੀ, ਭਾਵੇਂ ਘੱਟ ਪੜ੍ਹੀ ਲਿਖੀ ਹੋਵੇ, ਭਾਵੇਂ 10 ਪਾਸ ਹੀ ਹੋਵੇ। ਨੰਬਰ ਪਰਿਵਾਰ ਦਾ ਹੈ ਜੀ, ਨੋਟ ਕਰੋ, 94642 77357। ਇਹ ਡਾਇਰੈਕਟ ਪਰਿਵਾਰ ਦੇ ਨਾਲ ਤੁਸੀਂ ਗੱਲਬਾਤ ਇਸ ਨੰਬਰ ਤੇ ਕਰ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਕਰੋ ਜੀ ਨੋਟ। ਨਾਮ ਲਾਜ ਪ੍ਰਤਾਪ ਸਿੰਘ, ਪਤਾ ਤਲਵੰਡੀ ਸਾਬੋ, ਕਾਸਟ ਜੱਟ ਸਿੱਖ, ਗੋਤ ਖਹਿਰਾ, ਉਮਰ 11/6/1997, ਕੱਦ 5 ਫੁੱਟ 6 ਇੰਚ, ਪਿਤਾ ਜਗਮੋਹਨ ਸਿੰਘ, ਮਾਤਾ ਸੁਖਪ੍ਰੀਤ ਕੌਰ, ਭੈਣ ਇੱਕ ਜੀ, ਮੈਰਿਡ ਏ। ਕੰਮ ਇੰਟੀਰੀਅਰ ਡਿਜ਼ਾਈਨਰ ਐਂਡ ਮੇਕਰ ਦਾ ਕੰਮ ਕਰਦੇ ਨੇ ਜੀ। ਆਪਣਾ ਇਹਨਾਂ ਦਾ construction business on lifestyle block and residential property New Zealand. 25 ਕਿੱਲੇ ਜ਼ਮੀਨ ਹੈ ਜੀ। ਮੰਗ ਏ ਜੀ ਪਰਿਵਾਰ ਦੀ, ਕੁੜੀ ਨਿਊਜ਼ੀਲੈਂਡ ਜਾਂ ਆਸਟ੍ਰੇਲੀਆ ਪੀਆਰ ਹੋਵੇ। ਨੰਬਰ ਕਰੋ ਜੀ ਨੋਟ, 9478240858। ਇਸ ਨੰਬਰ ਤੇ ਪਰਿਵਾਰ ਦੇ ਨਾਲ ਸਿੱਧੀ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ।
ਇਹ ਸੀ ਜੀ ਆਪਣੇ ਅੱਜ ਦੇ 7 ਨਵੇਂ ਰਿਸ਼ਤੇ। ਜੇ ਇਹਨਾਂ ਰਿਸ਼ਤਿਆਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਰਿਸ਼ਤਾ ਸੈੱਟ ਆਉਂਦਾ ਹੈ ਤਾਂ ਦਿੱਤੇ ਗਏ ਨੰਬਰਾਂ ਤੇ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰਕੇ ਆਪਣੀ ਵਧੇਰੇ ਜਾਣਕਾਰੀ ਵੀ ਲੈ ਸਕਦੇ ਹੋ ਜੀ। ਅਗਰ ਤੁਹਾਨੂੰ ਸਾਡੀਆਂ ਵੀਡੀਓ ਦੇ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਤੁਸੀਂ ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਸਾਡਾ ਕੰਮ ਤਾਂ ਸਿਰਫ ਐਡ ਲਗਾਉਣ ਦਾ ਹੈ ਜੀ, ਅਸੀਂ ਖੁਦ ਰਿਸ਼ਤੇ ਨਹੀਂ ਕਰਵਾਉਂਦੇ। ਅਗਰ ਤੁਹਾਨੂੰ ਕਿਸੇ ਵੀ ਸਮੇਂ ਕਿਸੇ ਵੀ ਤਰ੍ਹਾਂ ਦੀ ਰਿਸ਼ਤਾ ਕਰਨ ਟਾਈਮ ਜਾਂ ਰਿਸ਼ਤਾ ਕਰਨ ਤੋਂ ਪਹਿਲਾਂ ਐਡ ਦੇ ਵਿੱਚੋਂ ਦੇਖ ਕੇ ਰਿਸ਼ਤਾ ਤੁਸੀਂ ਕਰ ਰਹੇ ਹੋ ਤਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਰਿਸ਼ਤਾ ਕਰਿਆ ਕਰੋ ਜੀ, ਕਿਉਂਕਿ ਅਗਰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਆਉਂਦੀ ਆ ਤਾਂ ਉਸ ਦੇ ਜ਼ਿੰਮੇਵਾਰ ਅਸੀਂ ਨਹੀਂ ਹੋਵਾਂਗੇ ਜੀ। ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਰੈੱਡ ਪੱਟੀ ਦੇ ਵਿੱਚ ਜੋ ਨੰਬਰ ਆ ਰਿਹਾ ਹੈ ਉਸ ਨੰਬਰ ਤੇ ਤੁਸੀਂ ਮੈਸੇਜ ਕਰਕੇ WhatsApp ਤੇ ਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ। ਅਸੀਂ ਐਡ ਫੀਸ ਇੱਕ ਵਾਰ ਲੈਂਦੇ ਹਾਂ ਜੀ, ਪਰ ਬਾਕੀ ਜਿੰਨਾ ਟਾਈਮ ਰਿਸ਼ਤਾ ਨਹੀਂ ਹੁੰਦਾ ਅਸੀਂ ਫ੍ਰੀ ਐਡ ਲਗਾਉਣੇ ਆ। ਜਿਸ ਸਮੇਂ ਰਿਸ਼ਤਾ ਹੋ ਜਾਂਦਾ ਹੈ ਤੁਸੀਂ ਸਾਨੂੰ ਮੈਸੇਜ ਕਰਕੇ ਦੱਸ ਸਕਦੇ ਹੋ ਵੀ ਸਾਡਾ ਰਿਸ਼ਤਾ ਹੋ ਗਿਆ, ਉਸ ਬਾਅਦ ਵਿੱਚ ਅਸੀਂ ਐਡ ਲਗਾਉਣੀ ਬੰਦ ਕਰ ਦੇਵਾਂਗੇ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।